ਤੇ ਇਹ ਮੰਦਿਰ ਦੇ ਬਿਲਕੁਲ ਸਾਹਮਣੇ ਆ, ਸਾਹਮਣੇ ਮਾਤਾ ਦਾ ਮੰਦਿਰ ਆ। ਤੇ ਪੰਡਤ ਜੀ ਜਿਹੜੇ ਮੰਤਰ ਲੱਗੇ ਹੋਏ ਆ ਪੜ੍ਹਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli। ਤੇ ਅੱਜ ਤਰੀਕ ਹੈਗੀ ਹੈ ਜੀ 23 ਸਤੰਬਰ 2025 ਤੇ ਅੱਜ ਮੇਰਾ ਜਨਮ ਦਿਨ ਹੈ। ਤੇ ਮੈਂ ਸ਼੍ਰੀ ਅਨੰਦਪੁਰ ਸਾਹਿਬ ਆਇਆ ਸੀਗਾ ਮੱਥਾ ਟੇਕਣ ਤੇ ਨਾਲ ਹੀ ਸ਼੍ਰੀ ਮਾਤਾ ਨੈਣਾ ਦੇਵੀ ਦਾ ਮੰਦਿਰ ਪੈਂਦਾ ਤੇ ਕਾਫੀ ਸਾਲ ਹੋ ਗਏ ਇੱਥੇ ਵੀ ਆਇਆਂ ਨੂੰ। ਮੈਂ ਕਿਹਾ ਚਲੋ ਨਾਲੇ ਮਾਤਾ ਦੇ ਦੇਵੀ ਦੇ ਮੰਦਿਰ ਦੇ ਮੱਥਾ ਟੇਕ ਆਉਂਦੇ ਆ ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਕਰਾਉਂਦੇ ਜੀ ਦਰਸ਼ਨ ਤੁਹਾਨੂੰ ਮਾਤਾ ਨੈਣਾ ਦੇਵੀ ਦੇ। ਤੇ ਆਹ ਰਸਤਾ ਸ੍ਰੀ ਅਨੰਦਪੁਰ ਸਾਹਿਬ ਤੋਂ ਆਉਂਦਾ ਏ, ਸਾਹਮਣੇ ਇੱਧਰੋਂ ਆਇਆ ਮੈਂ ਸ੍ਰੀ ਅਨੰਦਪੁਰ ਸਾਹਿਬ ਤੋਂ। ਤੇ ਇਹ ਰਸਤਾ ਬਿਲਾਸਪੁਰ ਤੋਂ ਆਉਂਦਾ ਜੀ, ਕੈਂਚੀ ਮੋੜ ਤੋਂ। ਤੇ ਸਾਹਮਣੇ ਮਾਤਾ ਨੈਣਾ ਦੇਵੀ ਦੇ ਮੰਦਿਰ ਨੂੰ ਜਾਂਦਾ ਰਸਤਾ ਇਹ। ਤੇ ਆਪਾਂ ਚੱਲਦੇ ਆ ਜੀ, ਕਰਾਉਂਦੇ ਆ ਦਰਸ਼ਨ ਤੁਹਾਨੂੰ ਵੀ। ਬਈ ਬਰਸਾਤਾਂ ਕਰਕੇ ਨਾ ਸਾਰੀ ਲੈਂਡ ਸਲਾਈਡਿੰਗ ਹੋਈ ਵੀ ਆ, ਸਾਰੇ ਰਸਤੇ ਦੇ ਵਿੱਚ ਨਾ ਮਿੱਟੀ ਆ ਗਈ ਵੀ ਆ ਪਹਾੜਾਂ 'ਚੋਂ। ਤੇ ਲਓ ਜੀ, ਲੈਂਡ ਸਲਾਈਡਿੰਗ ਜਿਹੜੀ ਹੋਈ ਵੀ ਆ, ਘਰ ਵੀ ਖਿਸਕ ਗਏ ਉੱਪਰੋਂ, ਪਹਾੜੀ ਤੇ ਜਿਹੜੇ ਘਰ ਬਣੇ ਹੋਏ ਆ। ਸਾਰਾ ਜਿਹੜਾ ਮਲਬਾ ਇਹ ਰੋਡ ਤੇ ਆ ਗਿਆ ਬਾਈ। ਲਓ ਜੀ, ਦੇਖ ਸਕਦੇ ਆ ਬੜੇ ਬੜੇ ਪੱਥਰ ਵੀ ਆ ਗਏ ਉੱਪਰੋਂ ਰੁੜ ਕੇ। ਆ ਦੇਖੋ ਤੁਸੀਂ, ਇਹ ਲੈਂਡ ਸਲਾਈਡਿੰਗ ਕਰਕੇ ਆਏ ਹੋਏ ਆ ਸਾਰੇ। ਤੇ ਸਾਹਮਣੇ ਮੰਦਿਰ ਹੈ ਜੀ, ਮੰਦਿਰ ਦੇ ਨਾਲ ਹੀ ਰਸਤਾ ਜਾਂਦਾ ਇਹ, ਸਿਰੇ ਚਲੇ ਜਾਂਦਾ। ਕੋਈ ਵੀ ਵਹੀਕਲ ਆ ਤੁਹਾਡੇ ਕੋਲ, ਕਾਰ ਹੈ, ਮੋਟਰਸਾਈਕਲ ਹੈ, ਸਾਹਮਣੇ ਦੇਖੋ ਜਾ ਰਹੇ ਆ ਰਸਤੇ ਦੇ ਵਿੱਚ। ਇਹ ਬਿਲਕੁਲ ਨੇੜੇ ਚਲੇ ਜਾਂਦਾ ਮੰਦਿਰ ਦੇ ਜਿਹੜਾ ਰਸਤਾ ਇਹ।
ਤੇ ਲਓ ਜੀ, ਮੌਸਮ ਦੇਖੋ, ਧੁੱਪ ਖਿੜੀ ਹੋਈ ਆ ਪੂਰੀ ਪਹਾੜਾਂ ਦੇ ਵਿੱਚ, ਧੁੰਦ ਦੀ ਛਾਈ ਹੋਈ ਆ ਪੂਰੀ। ਤੇ ਸਾਹਮਣੇ ਟਿੰਬਰ ਟ੍ਰੇਨ ਚੱਲ ਰਹੀ ਆ। ਨੈਣਾ ਦੇਵੀ ਦੇ ਬੈਕ ਸਾਈਡ ਆ ਜਿਹੜਾ ਪਹਾੜ ਤੋਂ। ਤੇ ਸਾਹਮਣੇ ਜਿਹੜਾ ਪਾਣੀ ਹੈ ਜੀ, ਇਹ ਗੋਬਿੰਦ ਸਾਗਰ ਡੈਮ ਆ, ਇਹ ਗੋਬਿੰਦ ਸਾਗਰ ਝੀਲ, ਜਿੱਥੇ ਭਾਖੜਾ ਬੰਨ੍ਹ ਬਣਿਆ ਹੋਇਆ। ਇਹ ਸਾਰਾ ਪਾਣੀ ਉਹੀ ਆ ਭਾਖੜਾ ਬੰਨ੍ਹ ਦਾ। ਤੇ ਸਾਹਮਣੇ ਹੀ ਇਹ ਟਿੰਬਰ ਟ੍ਰੇਨ ਵਾਲਿਆਂ ਦਾ ਜਿਹੜਾ ਸਟੇਸ਼ਨ ਆ, ਸਾਹਮਣੇ ਚੱਲਦੀ ਆ ਇਹ। ਤੇ ਆਹ ਕਾਰ ਪਾਰਕਿੰਗ ਆ, ਇੱਥੇ ਗੱਡੀਆਂ ਮੋਟਰਸਾਈਕਲ ਵਗੈਰਾ ਖੜ੍ਹ ਜਾਂਦੇ ਆ, ਉੱਪਰ ਆ ਜਾਂਦੇ ਸਿਰੇ। ਸਾਹਮਣੇ ਕਾਫੀ ਵੱਡੀ ਪਾਰਕਿੰਗ ਆ ਇਹ। ਚਲੋ ਜੀ, ਇਹ ਚੱਲਦੀ ਆ ਟਿੰਬਰ ਟ੍ਰੇਨ ਜਿਹੜੀ ਚੱਲਦੀ ਆ, ਸਿਸਟਮ ਲੱਗਿਆ ਹੋਇਆ। ਤੇ ਆਹ ਰੇਟ ਲਿਸਟ ਲੱਗੀ ਹੋਈ ਹੈ ਜੀ, 185 ਰੁਪਏ ਅਪ ਡਾਊਨ ਦਾ, ਵਨ ਪਰਸਨ 185 ਰੁਪਈਆ ਅਪ ਡਾਊਨ। ਤੇ ਮੰਦਿਰ ਨੂੰ ਜਾਣ ਵਾਲੇ ਰਸਤੇ 'ਤੇ ਨਾ ਅਲੱਗ-ਅਲੱਗ ਚਾਟ ਵਾਲੇ ਖੜ੍ਹੇ ਆ, ਦੇਖ ਸਕਦੇ ਤੁਸੀਂ, ਸਾਰੇ ਹੀ ਗੋਲ ਗੱਪਿਆਂ ਵਾਲੇ ਖੜ੍ਹੇ ਆ ਇਹ। ਬਾਈ ਸਿਲੰਡਰ ਦੇਖੋ ਕਿੰਨਾ ਚੱਕਿਆ ਹੋਇਆ ਬਾਈ ਨੇ ਵਜਨ। ਆਪਾਂ ਖਾਲੀ ਨਹੀਂ ਤੁਰ ਸਕਦੇ ਪੌੜੀਆਂ ਚੜ੍ਹ ਕੇ। ਤੇ ਵਜਨ ਦੇਖੋ ਕਿੰਨਾ ਹੋਊਗਾ ਇੱਕ ਸਿਲੰਡਰ 'ਚ।
1 ਕੁਇੰਟਲ ਵਜਨ ਭਾਜੀ।
1 ਕੁਇੰਟਲ ਜੀ?
ਹਾਂਜੀ, 1 ਕੁਇੰਟਲ।
ਉਹ 1 ਕੁਇੰਟਲ ਵਜਨ ਆ ਜੀ ਬਾਈ ਕਹਿੰਦਾ। ਬਾਈ ਸਰੀਰ 'ਚ ਜਾਨ ਚਾਹੀਦੀ ਹੈ ਤੇ ਤਜਰਬਾ ਚਾਹੀਦਾ ਜੀ। ਲਓ ਜੀ, ਇਹਨਾਂ ਨੇ ਮੰਦਿਰ 'ਚ ਪਹੁੰਚਾਉਣੇ ਆ ਸਿਲੰਡਰ ਇਹ। ਤੇ ਬਾਈ ਅਲੱਗ-ਅਲੱਗ ਦੁਕਾਨਾਂ ਸਜਾਵਟੀ ਸਮਾਨ ਦੀਆਂ, ਪ੍ਰਸ਼ਾਦ ਮਾਤਾ ਦਾ, ਚੁੰਨੀਆਂ ਚੜ੍ਹਾਉਣ ਵਾਸਤੇ ਉੱਪਰ। ਇਹ ਜਾਂਦਾ ਜੀ ਰਸਤਾ ਮੰਦਿਰ ਨੂੰ। ਬਾਈ ਛੇਲਾ ਵੀ ਚੜ੍ਹਦਾ ਇੱਥੇ, ਜਿਹਨੇ ਸੁੱਖ ਸੁੱਖੀ ਹੁੰਦੀ ਆ। ਤੇ ਆਪਾਂ ਮੰਦਿਰ ਦੇ ਨੇੜੇ ਪਹੁੰਚ ਗਏ ਬਿਲਕੁਲ ਹੀ। ਸਾਹਮਣੇ ਮੰਦਿਰ ਆ ਮਾਤਾ ਦਾ। ਪ੍ਰਸ਼ਾਦ ਨਾਰੀਅਲ ਦਾ।
ਸਾਰਾ ਪ੍ਰਸ਼ਾਦ ਮਿਲ ਰਿਹਾ ਮੰਦਿਰ 'ਚ ਚੜਾਉਣ ਨੂੰ।
ਫੁੱਲ ਲੈ ਜਾਣਾ ਜੀ, ਫੁੱਲ 10 ਰੁਪਏ ਦੇ ਮਾਤਾ ਨੂੰ।
ਤੇ ਪ੍ਰਸ਼ਾਦ ਮਿਲਦਾ ਜੀ ਇਹ ਬੇਸਣ ਦਾ। ਸਾਹਮਣੇ ਮਾਤਾ ਨੈਣਾ ਦੇਵੀ ਦਾ ਮੰਦਿਰ। ਤੇ ਆਪਾਂ ਮੰਦਿਰ ਦੇ ਸਾਹਮਣੇ ਬੈਠੇ ਆ ਬਿਲਕੁਲ, ਤੇ ਅੰਦਰ ਵੀਡੀਓਗ੍ਰਾਫੀ ਅਲਾਉਡ ਨਹੀਂ ਹੈਗੀ। ਜਿੱਥੋਂ ਤੱਕ ਅਲਾਉਡ ਹੋਈ, ਜਿੱਥੋਂ ਤੱਕ ਪਰਮਿਸ਼ਨ ਹੈ ਵੀਡੀਓ ਬਣਾਉਣ ਦੀ, ਆਪਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ। ਚਲੋ ਜੀ, ਮੰਦਿਰ 'ਚ ਪਹੁੰਚ ਗਏ ਆਪਾਂ। ਤੇ ਮੰਦਿਰ 'ਚ ਪਹੁੰਚ ਗਏ ਜੀ ਆਪਾਂ। ਸਜਾਵਟ ਕਰੀ ਹੋਈ ਆ ਪੂਰੀ ਮੰਦਿਰ ਦੀ। ਤੇ ਹਜੇ ਇੰਨਾ ਰਸ਼ ਨਹੀਂ ਹੈਗਾ, ਅੱਜ ਦੂਸਰਾ ਨਰਾਤਾ ਏ ਤੇ ਇੰਨਾ ਰਸ਼ ਨਹੀਂ ਹੈਗਾ ਹਜੇ ਮੰਦਿਰ ਦੇ ਵਿੱਚ।
ਜੈ ਮਾਤਾ।
ਜੈ ਮਾਤਾ ਦੀ ਜੀ। ਬੋਲ ਸਾਚੇ ਦਰਬਾਰ ਕੀ ਜੈ।
ਇੱਕ ਦੀਵਾਰ ਦੇ ਨਾਲ ਸਿੱਧਾ ਜੀ, ਦੀਵਾਰ ਦੇ ਨਾਲ।
नहीं, मुझे मालूम है ना फिर।
यहाँ से तो वो लाइनें बना लिया आगे फटाफट, मंदिर बंद हो गया।
ਆਗੇ ਆ ਜਾਓ।
ਇੱਧਰ ਤਾਂ ਹੁਣ ਬੰਦ ਕਰਨੇ ਦਾ ਟਾਈਮ।
ਬੈਠ ਜਾਣੇ ਬਸ।
ਚਲੋ ਜੀ, ਇਹ ਮੰਦਿਰ ਤੋਂ ਉੱਪਰ ਦਾ ਜਿਹੜਾ ਦੇਖ ਰਹੇ ਹੋ ਤੁਸੀਂ ਵਿਊ।
ਨੀਚੇ ਤੋਂ ਆਏ ਆਪਾਂ ਨਾ।
ਤੇ ਤੁਹਾਨੂੰ ਆਪਾਂ ਹਵਨ ਦੇ ਦਰਸ਼ਨ ਕਰਾਉਂਦੇ ਆ, ਜਿੱਥੇ ਹਵਨ ਹੁੰਦਾ ਏ, ਯੱਗ ਕਹਿੰਦੇ ਆ ਜਿਹਨੂੰ, ਹਵਨ ਕੁੰਡ। ਤੇ ਹੁਣ ਵੀ ਉਹ ਜਿਹੜੀ ਉਹਦੀ ਭਸਮ ਆ, ਉਹ ਅੰਦਰੇ ਅੰਦਰ ਗਰਕ ਹੋਈ ਜਾਂਦੀ ਆ, ਉਹ ਕੱਢਦੇ ਨਹੀਂ ਹੈਗੇ ਉਹਨੂੰ, ਅੰਦਰੇ ਅੰਦਰ ਗਰਕ ਹੋਈ ਜਾਂਦੀ ਆ। ਤੇ ਲਓ ਜੀ, ਦਰਸ਼ਨ ਕਰਵਾਏ ਅਸੀਂ ਤੁਹਾਨੂੰ ਮਾਤਾ ਨੈਣਾ ਦੇਵੀ ਦੇ ਮੰਦਿਰ ਦੇ। ਜਿੰਨਾ ਕੁ ਅਲਾਊਡ ਹੈ, ਜਿੰਨੀ ਕੁ ਵੀਡੀਓਗ੍ਰਾਫੀ ਅਲਾਊਡ ਹੈ, ਆਪਾਂ ਜ਼ਰੂਰ ਦਿਖਾਇਆ ਤੁਹਾਨੂੰ। ਤੇ ਇੱਥੇ ਹਵਨ ਹੁੰਦਾ ਜੀ। ਤੇ ਇਹ ਮੰਦਿਰ ਦੇ ਬਿਲਕੁਲ ਸਾਹਮਣੇ ਆ, ਸਾਹਮਣੇ ਮਾਤਾ ਦਾ ਮੰਦਿਰ ਆ ਤੇ ਸਾਹਮਣੇ ਯੱਗ ਆ ਇਹ ਹੋ ਰਿਹਾ ਜਿਹੜਾ। ਤੇ ਪੰਡਤ ਜੀ ਜਿਹੜੇ ਮੰਤਰ ਲੱਗੇ ਹੋਏ ਆ ਪੜ੍ਹਨ। ਤੇ ਆਪਾਂ ਨੇ ਜਿਹੜੇ ਕੁੰਡ ਦੇ ਦਰਸ਼ਨ ਕੀਤੇ ਹਨ, ਇਸ ਨੂੰ ਅਖੰਡ ਹਵਨ ਕੁੰਡ ਕਿਹਾ ਜਾਂਦਾ ਹੈ ਅਤੇ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਜਲਾਇਆ ਗਿਆ ਸੀ, ਜੋ ਕਿ ਅੱਜ ਵੀ ਉਸੇ ਤਰ੍ਹਾਂ ਹੀ ਇੱਥੇ ਜਗ ਰਿਹਾ ਹੈ। ਅਤੇ ਇਸ ਦੀ ਜਿਹੜੀ ਰਾਖ ਹੈ, ਉਹ ਉਸਨੂੰ ਉਹ ਧਰਤੀ ਦੇ ਵਿੱਚ ਆਪਣੇ ਆਪ ਸਮਾ ਜਾਂਦੀ ਹੈ। ਤੇ ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚੰਡੀ ਹੈ ਉਹ ਪ੍ਰਗਟ ਕੀਤੀ ਸੀਗੀ। ਚੰਡੀ ਮਤਲਬ ਕਿ ਕਿਰਪਾਨ ਨੂੰ ਕਿਹਾ ਜਾਂਦਾ ਹੈ, ਜੋ ਕਿ ਇੱਥੇ ਹੀ ਪ੍ਰਗਟ ਕੀਤੀ ਸੀ ਗੁਰੂ ਸਾਹਿਬ ਨੇ। ਤੇ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਆ ਮੰਦਿਰ ਦੀ।
ਤੇ ਅੱਜ 23 ਤਰੀਕ ਆ ਜੀ, 23 ਸਤੰਬਰ 2025 ਤੇ ਨਰਾਤਾ ਹੈਗਾ ਜੀ ਦੂਸਰਾ। ਤੇ ਆਪਾਂ ਨੇ ਤੁਹਾਨੂੰ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਾਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਤੇ ਚੱਲਦੇ ਜੀ ਆਪਾਂ ਹੁਣ। ਦਰਸ਼ਨ ਹੋ ਗਏ ਵਧੀਆ ਆਪਾਂ ਨੂੰ, ਇੰਨਾ ਰਸ਼ ਨਹੀਂ ਹੈਗਾ, ਨਹੀਂ ਤਾਂ ਬਹੁਤ ਭੀੜ ਹੁੰਦੀ ਨਰਾਤਿਆਂ ਵਿੱਚ। ਸਾਰੀਆਂ ਦੁਕਾਨਾਂ ਸਜੀਆਂ ਹੋਈਆਂ ਇੱਧਰ। ਸਾਰੇ ਕੀ ਚੈਨ ਵਗੈਰਾ ਮਿਲ ਰਹੇ ਨੇ। ਤੇ ਆਪਾਂ ਇੱਧਰੋਂ ਆਏ ਆ ਮੰਦਿਰ ਚੋਂ, ਤੇ ਸਾਹਮਣੇ ਨਾ ਇੱਕ ਗੁਰਦੁਆਰਾ ਸਾਹਿਬ ਦਿਖ ਰਿਹਾ। ਕਾਫੀ ਉਚਾਈ ਤੇ ਆਪਾਂ, ਮੈਂ ਜ਼ੂਮ ਕਰਕੇ ਦਿਖਾਉਂਦਾ ਤੁਹਾਨੂੰ। ਸਾਹਮਣੇ ਜੀ ਗੁਰਦੁਆਰਾ ਸਾਹਿਬ ਦਿਖ ਰਿਹਾ। ਤੇ ਥੱਲੇ ਕਾਫੀ ਦੂਰ ਹੈ ਇੱਥੋਂ। ਤੇ ਆਹ ਇੱਧਰ ਗੁਫਾ ਦਾ ਰਸਤਾ ਜਾਂਦਾ ਜੀ। ਤੇ ਇਹ ਸਾਹਮਣੇ ਆ ਜੀ ਗੁਫਾ ਥੱਲੇ ਜਾ ਕੇ। ਤੇ ਇਹ ਹੈ ਜੀ ਉਹ ਗੁਫਾ, ਲੰਬਾਈ ਇਹਦੀ ਲਗਭਗ 70 ਫੁੱਟ ਹੈ ਜੀ। ਪ੍ਰਾਚੀਨ ਗੁਫਾ ਇਹ ਪੁਰਾਣੀ। ਤੇ ਵੀਡੀਓਗ੍ਰਾਫੀ ਅੰਦਰ ਅਲਾਉਡ ਨਹੀਂ ਹੈਗੀ, ਆਪਾਂ ਬਾਹਰ ਤੋਂ ਦਰਸ਼ਨ ਕਰਾ ਦਿੰਦੇ ਤੁਹਾਨੂੰ। ਤੇ ਨਾਲ ਹੀ ਇੱਧਰ ਗੋਬਿੰਦ ਸਾਗਰ ਝੀਲ ਦਿਖਦੀ ਹੈ। ਇੱਥੇ ਭਾਖੜਾ ਡੈਮ ਬਣਿਆ ਹੋਇਆ ਜਿਹੜੇ ਉੱਪਰ। ਦੇਖ ਸਕਦੇ ਜੀ ਆਪਾਂ। ਤੇ ਸਾਹਮਣੇ ਪਿੰਡ ਵਸੇ ਹੋਏ ਆ, ਛੋਟੇ ਛੋਟੇ ਘਰ ਦਿਖ ਰਹੇ ਆ। ਪਹਾੜੀ ਪਿੰਡ ਹੈ ਜੀ ਇਹ। ਇਹ ਸਾਰੇ ਪਹਾੜਾਂ ਦੇ ਉੱਪਰ ਛੋਟੇ ਛੋਟੇ ਘਰ ਦਿਖ ਰਹੇ ਆ। ਤੇ ਲਓ ਜੀ, ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਵੀਡੀਓ 'ਚ ਆਪਾਂ ਨੇ ਮਾਤਾ ਨੈਣਾ ਦੇਵੀ ਦੇ ਦਰਸ਼ਨ ਕੀਤੇ ਨੇ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।